ਨਿੱਤ ਕੰਟਰੋਵਰਸੀ ਕ੍ਰੀਏਟ ਮਿਲੂਗੀ, ਧਰਮਾਂ ਦੇ ਨਾਮ ਤੇ ਡਿਬੇਟ ਮਿਲੂਗੀ, ਸੱਚ ਲਿਖਦਾ ਤਾਂ ਮਿਲੂ ਦੋ ਸੌ ਪਚਾਨਵੇਂ, ਜੇ ਕਰੇਗਾ ਤਰੱਕੀ ਪੁੱਤ ਹੇਟ ਮਿਲੂਗੀ।
ਆਪਣੇ ਪਿੰਡ ਦੋਸਤੋ ਇੱਕ ਹੋਰ ਚੋਰੀ ਹੋ ਗਈ, ਜੋ ਬਹੁਤ ਮਾੜੀ ਗੱਲ ਹੈ। ਪਹਿਲਾਂ ਵਿਚਾਰਿਆਂ ਦੇ ਮੁਰਗੇ ਚੋਰੀ ਹੋ ਗਏ ਸੀ, ਹੁਣ ਫਿਰ ਚੋਰੀ ਹੋ ਗਈ। ਆਹ ਦੇਖੋ ਸਾਡੇ ਪਿੰਡਾਂ ਦਾ ਨਜ਼ਾਰਾ, ਲੱਗਦਾ ਨਾ ਬੱਦਲ ਥੱਲੇ ਨੂੰ ਆਉਂਦੇ ਹੁੰਦੇ ਆ। ਸਾਰਿਆਂ ਨੂੰ ਰੱਖੜੀ ਦੀਆਂ ਬਹੁਤ ਬਹੁਤ ਵਧਾਈਆਂ। ਦੇਖ ਲਓ ਝੋਨਾ ਲੱਗਿਆ ਹੋਇਆ, ਬਾਣ ਕਿਵੇਂ ਹੋਇਆ ਪਿਆ। ਸੇਮ ਤਾਂ ਨਾ ਕਿਸੇ ਦੁਸ਼ਮਣ ਦੇ ਵੀ ਨਾ ਆਵੇ ਬਾਈ। ਉਧਰ ਬਾਬਾ ਵੀ ਚੱਕ ਲਿਆ ਕੁਰਸੀ ਆਪਦੀ, ਮੌਸਮ ਦਾ ਆਨੰਦ ਲਊਗਾ ਅੱਜ। ਹੋਰ ਗੁਰਦੇਵ ਜੀ,
ਚਮਕੀਲਾ ਵਧੀਆ ਹੀ ਬਣਦਾ।
ਸਬਜ਼ੀ ਕਾਹਦੀ ਕਾਹਦੀ ਹੈ?
ਸਬਜ਼ੀ ਆਪਣੇ ਕੋਲੇ ਫਲੀ ਆ ਤੇ ਭਿੰਡੀ ਆ, ਤੋਰੀ ਆ।
ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ 'ਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਤੇ ਅੱਜ ਮੌਸਮ ਤੁਹਾਡੇ ਸਾਹਮਣੇ ਆ, ਦੇਖੋ ਕਿਆ ਨਜ਼ਾਰਾ ਹੈ, ਬੱਦਲ। ਤੇ ਬਾਕੀ ਦੋਸਤੋ ਮਲੋਟ ਮੀਂਹ ਪੈ ਰਿਹਾ। ਮਲੋਟ ਆਪਣੇ ਪਿੰਡੋਂ ਹੋਊਗਾ ਕੋਈ ਵੱਧ ਤੋਂ ਵੱਧ ਅਠਾਰਾਂ ਉੱਨੀ ਕਿਲੋਮੀਟਰ। ਗਿੱਦੜਬਾਹੇ ਮੀਂਹ ਪੈ ਰਿਹਾ ਤੇ ਆਪਣੇ ਪਿੰਡ ਤੁਹਾਡੇ ਸਾਹਮਣੇ ਹੀ ਹੈ। ਹਜੇ ਤੱਕ ਤਾਂ ਕੋਈ ਕਣੀ ਡਿੱਗੀ ਨਹੀਂ ਤੇ ਕਿਸੇ ਵੀ ਵਕਤ ਮੀਂਹ ਪੈ ਸਕਦਾ। ਵੇਟ ਕਰਦੇ ਹਾਂ। ਇਹ ਇੱਕ ਗੱਲ ਆ, ਹਵਾ ਵਧੀਆ ਚੱਲੀ ਜਾਂਦੀ, ਠੰਡੀ ਠੰਡੀ, ਅੱਜ ਕੋਈ ਹੁਮਸ ਨਹੀਂ, ਪੂਰਾ ਵਧੀਆ ਮੌਸਮ ਹੈ। ਹਾਂ। ਬਾਕੀ ਦੋਸਤੋ ਅੱਜ ਹੈਗਾ ਐਤਵਾਰ ਤੇ ਸਕੂਲਾਂ 'ਚ ਤਾਂ ਛੁੱਟੀ ਹੈ। ਕੱਲ੍ਹ ਨੂੰ ਵੈਸੇ ਕੈਲੰਡਰ ਦੇ ਹਿਸਾਬ ਨਾਲ ਰੱਖੜੀ ਕੱਲ੍ਹ ਦੀ ਬਣਦੀ ਹੈ, ਸੋਮਵਾਰ ਦੀ, ਤੇ ਮੈਨੂੰ ਲੱਗਦਾ ਕੱਲ੍ਹ ਨੂੰ ਛੁੱਟੀ ਹੋਊਗੀ ਤੇ ਸ਼ਾਇਦ ਬੈਂਕ ਵੀ ਆਪਣੇ ਬੰਦ ਹੋਣ। ਬਾਕੀ ਲੱਗ ਜੂਗਾ ਪਤਾ, ਕੋਈ ਬੱਚੇ ਬੁੱਚੇ ਟੱਕਰੇ ਸਕੂਲ ਵਾਲੇ ਤਾਂ ਫਿਰ ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਸਾਹਮਣੇ ਆ ਗਿਆ ਜੀ ਗੁਰੂ ਘਰ, ਸਤਿਨਾਮ ਵਾਹਿਗੁਰੂ ਸੱਚੇ ਪਾਤਸ਼ਾਹ। ਬਾਕੀ ਦੋਸਤੋ ਆਪਣੇ ਪਿੰਡ ਇੱਕ ਹੋਰ ਚੋਰੀ ਹੋ ਗਈ, ਉਸੇ ਘਰੇ ਦੂਜੀ ਵਾਰੀ ਚੋਰੀ ਹੋਈ ਹੈ। ਵਿਚਾਰੇ ਗਰੀਬ ਬੰਦੇ ਆ, ਵਧੀਆ ਬੰਦੇ ਆ, ਬੜੇ ਘੈਂਟ ਬੰਦੇ, ਗੱਲਾਂ ਹੀ ਛੱਡ ਦਿਓ। ਪਰ ਐਂ ਆ ਵੀ ਪਤਾ ਨਹੀਂ ਚੋਰਾਂ ਨੂੰ ਕੀ ਮਿਲਦਾ। ਹੋਈ ਕੁਛ ਕੁ ਦਿਨ ਪਹਿਲਾਂ, ਮਤਲਬ ਆਪਾਂ ਇੱਕ ਪਹਿਲਾਂ ਵੀਡੀਓ ਪਾਈ ਸੀ, ਇੱਕ ਘਰੇ ਇੱਕ ਘਰੇ ਨਾ ਜੀ ਮੁਰਗੇ ਚੋਰੀ ਹੋ ਗਏ ਸੀ, ਮੁਰਗੇ ਤੇ ਮੁਰਗੀਆਂ ਵਾਹਵਾ ਸੀਗੇ, ਮਤਲਬ ਹੋਣਗੇ ਪੱਚੀ ਛੱਬੀ ਨਗ, ਤੇ ਕੋਈ ਬੰਦਾ ਰਾਤ ਨੂੰ ਚੱਕ ਕੇ ਲੈ ਗਿਆ। ਤੇ ਹੁਣ ਉਸੇ ਘਰੋਂ ਬੱਕਰੀ ਚੋਰੀ ਹੋਈ ਹੈ, ਇੱਕ ਪਤਾ ਨਹੀਂ ਬੱਕਰਾ ਚੋਰੀ ਹੋਇਆ, ਵੇਖ ਲਓ ਤੁਸੀਂ।
ਉਹ ਵਿਚਾਰੇ ਭਾਲਦੇ ਫਿਰਦੇ ਸੀਗੇ। ਤੇ ਮੈਨੂੰ ਤਾਂ ਇਹੀ ਲੱਗਦਾ ਵੀ ਹੋ ਸਕਦਾ ਉਸੇ ਬੰਦੇ ਨੇ ਚੱਕੇ ਹੋਣੇ ਜਿਹਨੇ ਪਹਿਲਾਂ ਚੱਕੇ ਸੀਗੇ, ਕਿਉਂਕਿ ਉਹ ਫਿਰ ਭੇਤੀ ਸੀਗਾ ਨਾ ਕੋਈ। ਆਖਦੇ ਹੁੰਦੇ ਨੇ ਘਰ ਦਾ ਭੇਤੀ ਲੰਕਾ ਢਾਏ, ਤੇ ਹੋਣਾ ਕੋਈ ਬੰਦਾ ਘਰ ਦਾ ਹੀ ਹੈ, ਤੇ ਨਹੀਂ ਤਾਂ ਊਂ ਤਾਂ ਕਿਸੇ ਨੂੰ ਕੀ ਪਤਾ। ਨਾਲੇ ਦੂਜੀ ਵਾਰੀ ਚੋਰੀ ਹੋਈ ਉਸੇ ਥਾਂ 'ਤੇ। ਕੁਛ ਐਂ ਆ ਵੀ ਇਹਨਾਂ ਨੂੰ ਵੀ ਚਲੋ ਧਿਆਨ ਰੱਖਣਾ ਚਾਹੀਦਾ ਸੀਗਾ ਵੀ ਇੱਕ ਵਾਰੀ ਚਲੋ ਹੋ ਗਈ। ਹੂੰ ਤੇ ਬਾਕੀ ਬੱਕਰੀਆਂ ਬੱਕਰੇ ਤਾਂ ਮਹਿੰਗੇ ਬਹੁਤ ਆ ਜਿੰਨੇ ਵੀ ਕਹਿ ਦਈਏ। ਚਲੋ ਲੱਭੀ ਜਾਂਦੇ ਵਿਚਾਰੇ, ਆ ਪਤਾ ਨਹੀਂ ਵੀ ਚੋਰ ਚੋਰ ਫੜੇ ਜਾਣ। ਚੋਰੀਆਂ ਅੱਜ ਕੱਲ੍ਹ ਹੋ ਹੀ ਬਹੁਤ ਗਈਆਂ ਬਈ, ਜਿੰਨੀਆਂ ਵੀ ਕਹਿ ਦਈਏ ਬਹੁਤ ਵਧੀ ਜਾਂਦੀਆਂ, ਬਹੁਤ ਜ਼ਿਆਦਾ। ਹੁਣ ਚੋਰੀ ਦੀ ਗੱਲ ਤੁਸੀਂ ਇੱਕ ਹੋਰ ਸੁਣ ਲਓ। ਆਪਣੇ ਪਿੰਡ ਡਾਕਟਰ ਸਾਹਿਬ ਆ ਜੀ, ਸਤਪਾਲ ਡਾਕਟਰ ਜੀ ਬਾਹੂਆਣੇ ਤੋਂ, ਆਪਣੇ ਪਿੰਡ ਉਹਨਾਂ ਦੀ ਦੁਕਾਨ ਹੈ। ਤੇ ਉਹ ਨਾ ਆਪਣੇ ਬਾਹਰ ਬਾਹਰ ਘਰ ਆ ਚਾਚਾ ਜੀ ਇੱਕ, ਉੱਧਰ ਨਾ ਮੈਡੀਸਨ ਦੇਣ ਗਏ ਘਰੇ, ਮੋਟਰਸਾਈਕਲ ਬਾਹਰ ਠੱਲ ਗਿਆ ਆਪਦਾ, ਤੇ ਦਵਾਈ ਦਵਾਈ ਦੇ ਕੇ ਜਦੋਂ ਵਾਪਸ ਆਏ ਤੇ ਉੱਥੇ ਮੋਟਰਸਾਈਕਲ ਹੀ ਹੈ ਨਾ। ਤੇ ਕੈਮਰੇ ਕੁਮਰੇ ਜਦੋਂ ਚੈੱਕ ਕਰਿਆ ਜੀ, ਤੇ ਕੈਮਰੇ ਵਿੱਚ ਵੀ ਨਾ ਇਕੱਲਾ ਇਕੱਲਾ ਟਾਇਰ ਹੀ ਹੈ, ਉਹਨੇ ਪਿੱਛੇ ਮੋੜ ਲਿਆ ਬੰਦੇ ਨੇ ਜਿਹਨੇ ਵੀ ਚੋਰੀ ਕਰਿਆ। ਤੇ ਉਦੋਂ ਬਾਅਦ ਬਾਈ ਹੋਰ ਕਿਤੇ ਕੈਮਰਾ ਚੈੱਕ ਕਰਿਆ, ਕਿਤੇ ਨਹੀਂ ਆਇਆ। ਵੇਖ ਲਓ ਤੁਸੀਂ, ਮਿੰਟ ਹੀ ਮਾਰੀ ਚੋਰੀ ਕਰਨ ਲੱਗਿਆ ਨੇ। ਤੇ ਆਈਂ ਆਪਣਾ ਦੋਸਤ ਹੈ ਗੁਰਪਾਲ ਮਾਨ, ਉਹਨਾਂ ਦਾ ਮੋਟਰਸਾਈਕਲ ਸੀਗਾ ਸਪਲੈਂਡਰ, ਬੜੀ ਸੰਭਾਲ ਰੱਖੀ ਸੀ ਜਿੰਨੀ ਵੀ ਕਹਿ ਦਈਏ। ਉਹ ਬਈ ਜਿੰਮ ਲਾਉਣ ਗਏ, ਜਦੋਂ ਜਿੰਮ ਲਾ ਕੇ ਮਤਲਬ ਵਾਪਸ ਆਏ ਮਲੋਟ, ਜਿਹੜਾ ਹੈਗਾ ਆਪਣਾ ਗੁਲਸ਼ਨ ਸਵੀਟ ਹਾਊਸ ਦੇ ਸਾਹਮਣੇ ਜਿੰਮ ਨਹੀਂ ਹੁੰਦੀ ਸੀ ਬਾਡੀ ਫਿੱਟ ਬਾਈ ਵਰਗਿਆਂ ਦੀ, ਤੇ ਉੱਥੋਂ ਜਦੋਂ ਜਿੰਮ ਲਾ ਕੇ ਵਾਪਸ ਆਉਣ ਲੱਗੇ ਤਾਂ ਮੋਟਰਸਾਈਕਲ ਚੋਰੀ ਹੋ ਗਿਆ। ਉਹਨੇ ਤਾਂ ਵਿਚਾਰੇ ਨੇ ਸੰਭਾਲ ਹੀ ਬੜੀ ਰੱਖੀ ਸੀ। ਤੇ ਜੀ ਉਹਨਾਂ ਨੇ ਪਤਾ ਕੀ ਕਰਿਆ, ਰਪਟ ਲਿਖਾਤੀ ਵੀ ਚੋਰੀ ਦੀ, ਵਧੀਆ ਕਰਿਆ, ਕਿਉਂਕਿ ਨਾਂ ਤੇ ਤਾਂ ਉਹਨਾਂ 'ਤੇ ਸੀਗਾ। ਤੇ ਉਹ ਕਈ ਸਾਲਾਂ ਬਾਅਦ ਮੋਟਰਸਾਈਕਲ 'ਤੇ ਆਇਆ ਪੁਲਿਸ ਨੂੰ ਕਿਸੇ ਮਤਲਬ ਕੋਈ ਤਸਕਰੀ ਵਾਲੇ ਕੇਸ 'ਚ, ਕੋਈ ਨਸ਼ਾ ਨੁਸ਼ਾ ਲਈ ਜਾਂਦਾ ਸੀ ਉਹ 'ਤੇ। ਤੇ ਉਹ ਫਿਰ ਐਂ ਬਾਅਦ 'ਚ ਰਿਪੋਰਟ ਲਿਖਾਈ ਸੀ ਤਾਂ ਬਚਤ ਰਹਿ ਗਈ, ਨਹੀਂ ਤੇ ਫਿਰ ਜਿਹਦਾ ਮੋਟਰਸਾਈਕਲ ਸੀ, ਜਿਹਦੇ ਨਾਂ 'ਤੇ ਮੋਟਰਸਾਈਕਲ ਸੀ, ਉਹਦੇ 'ਤੇ ਕਾਰਵਾਈ ਹੁੰਦੀ ਹੈ। ਤਾਂ ਕਰਕੇ ਇਹ ਗੱਲਾਂ ਵੀ ਸੋਚਣੀਆਂ ਪੈਂਦੀਆਂ। ਤੇ ਉਹਨਾਂ ਨੇ ਵਧੀਆ ਰਪਟ ਲਿਖਾਈ ਸੀ ਤੇ ਬਚਤ ਰਹਿ ਗਈ। ਪਤਾ ਨਹੀਂ ਅੱਜ ਕੱਲ੍ਹ ਤਾਂ ਬਈ ਕਦੋਂ ਕੀ ਹੋ ਜੇ, ਆਪਦਾ ਬਚਾਅ ਰੱਖੋ। ਤੇ ਊਂ ਵੀ ਕੋਈ ਚੀਜ਼ ਆਪਦਾ ਵਹੀਕਲ ਲਾਉਣਾ ਜਾਂ ਰਾਤ ਬਰਾਤੇ ਆਪਦਾ ਨਿਗਾਹ ਰੱਖ ਕੇ ਪਾਓ ਬਈ, ਪਤਾ ਕੋਈ ਨਹੀਂ ਅੱਜ ਕੱਲ੍ਹ ਕਿਹੜੀ ਚੀਜ਼ ਚੋਰੀ ਹੋ ਜੇ ਤੇ ਕਦੋਂ ਹੋ ਜੇ। ਹੂੰ ਆਪਣੇ ਗੁਆਂਢੀ ਹੈ ਨਾਲ ਹੀ ਘਰੇ, ਜਿਵੇਂ ਸੁੱਤੇ ਪਏ ਆ, ਸਿਲੰਡਰ ਲੈ ਕੇ ਚੱਕ ਕੇ ਉਹਨਾਂ ਦੇ ਕੋਈ। ਸਿਲੰਡਰ ਕਿਹੜਾ ਸਸਤਾ ਹੈ, ਸਿਲੰਡਰ ਹੀ ਬਹੁਤ ਮਹਿੰਗਾ ਹੈ। ਤੇ ਬਾਕੀ ਦੋਸਤੋ ਇਸ ਟਾਈਮ ਵਾਹਣ ਵੀ ਐਂ ਅੱਖੀਂ ਦਾ ਮੀਂਹ ਪੈ ਜੇ, ਪੂਰਾ ਸੁੱਕਿਆ ਪਿਆ, ਤੁਹਾਡੇ ਸਾਹਮਣੇ ਹੀ ਹੈ। ਹੁਣ ਤਾਂ ਝੋਨੇ ਨੂੰ ਸਭ ਤੋਂ ਵੱਧ ਪਾਣੀ ਦੀ ਲੋੜ ਹੈ। ਬਾਕੀ ਆ ਫਿਰਦੀਆਂ ਮਰਗਾਬੀਆਂ, ਵਾਹ ਜੀ ਵਾਹ।
ਕਿਉਂ ਆਵਾਜ਼ ਕਰੀ ਜਾਂਦੇ ਨੇ ਬੱਦਲ ਪੂਰਾ ਗਰਜ ਰਿਹਾ। ਹੁਣ ਉਹ ਗੱਲਾਂ ਗੰਗਾ ਦੇ ਹੁੰਦੇ ਨਾ ਵੀ ਜੋ ਗਰਜਤੇ ਆ ਵਰਸਦੇ ਨਹੀਂ। ਹੁਣ ਤਾਂ ਇਹ ਨਹੀਂ ਪਤਾ ਫਿਰ ਵੀ ਬੱਦਲ ਹੋਣ ਨਾ ਹੋਣ, ਕਈ ਵਾਰੀ ਮਾੜੇ ਮੋਟੇ ਬੱਦਲਾਂ ਤੇ ਪੂਰਾ ਮੀਂਹ ਪੈ ਜਾਂਦਾ ਹੁੰਦਾ। ਰੱਬ ਦੇ ਰੰਗ ਆ ਇਹ, ਧੁੱਪ ਨਿਕਲ ਤੋਂ ਮੀਂਹ ਪੈ ਜਾਂਦਾ ਹੁੰਦਾ। ਬਾਕੀ ਦੋਸਤੋ ਸਾਰੇ ਭੈਣ ਭਰਾਵਾਂ ਨੂੰ ਵਧਾਈਆਂ ਰੱਖੜੀ ਦੀਆਂ। ਤੇ ਹੁਣ ਤਾਂ ਸਾਰੇ ਬਿਜੀ ਹੋਣਗੇ, ਕੋਈ ਭੈਣਾਂ ਕੋਲ ਗਿਆ, ਕਈਆਂ ਦੀਆਂ ਭੈਣਾਂ ਆਈਆਂ ਮਨਾਉਣ ਰੱਖੜੀ। ਚਲੋ ਇਹਨਾਂ ਨਾਲ ਨਾਲੇ ਮਿਲ ਮੁਲ ਜਾਂਦੇ ਆ ਤੇ ਨਾਲੇ ਮੋਹ ਪ੍ਰੇਮ ਵੱਧਦਾ। ਹੁਣ ਦੇਖੋ ਤੁਸੀਂ ਮੌਸਮ, ਕੋਠੀ ਕੋਲ ਤਾਂ ਐਂ ਲੱਗਦਾ ਬੱਦਲ ਥੱਲੇ ਨੂੰ ਆਈ ਜਾਂਦੇ ਹੁੰਦੇ, ਵੇਖੋ ਹੈ ਨਾ। ਇਹ ਜੀ ਸਾਡੇ ਪਿੰਡਾਂ ਦਾ ਖੂਬਸੂਰਤ ਨਜ਼ਾਰਾ। ਉਧਰੋਂ ਕਾਰ ਆ ਰਹੀ ਹੈ, ਮੈਨੂੰ ਲੱਗਦਾ ਬਾਈ ਨਾ ਹੁਣ। ਤੇ ਬਾਕੀ ਦੋਸਤੋ ਮੈਂ ਗੱਲ ਕਰੀ ਸੀ ਸੇਮ ਦੀ, ਆਹ ਦੇਖੋ ਤੁਹਾਨੂੰ ਬਾਣ ਵੇਖੋ, ਝੋਨਾ ਲੱਗਿਆ ਹੋਇਆ ਇੱਧਰ ਵੀ ਤੇ ਇੱਧਰ ਵੀ। ਜਿਹੜੀ ਸੇਮ ਆ ਨਾ, ਇਹ ਮੇਰੀ ਸੁਰਤ ਤੋਂ ਪਹਿਲਾਂ ਦੀ ਆਈ ਵੀ ਹੈ, ਤੁਸੀਂ ਵੇਖ ਲਓ। ਮਤਲਬ ਜਦੋਂ ਮੈਨੂੰ ਸੁਰਤ ਆਉਂਦੀ ਗਈ ਮੈਂ ਵੇਖੀ ਸੀ ਸੇਮ ਉਦੋਂ ਸੀਗੀ ਤੇ ਹੁਣੇ ਗਈ ਹੈ। ਮਾੜੀ ਮੋਟਾ ਫਰਕ ਪਿਆ, ਜੇ ਪ੍ਰੋਪਰ ਤਾਂ ਨਹੀਂ ਗਈ ਪਰ ਫਰਕ ਬਹੁਤ ਪੈ ਗਿਆ। ਤੇ ਬਹੁਤ ਸਾਲ ਫਿਰ ਫਸਲਾਂ 'ਚ ਕੁਛ ਨਹੀਂ ਹੁੰਦਾ ਤੇ ਵਾਹਣ ਜਮਾਂ ਹੀ ਹੋ ਜਾਂਦੇ ਆ। ਤੁਹਾਡੇ ਸਾਹਮਣੇ ਹੈ, ਇਹ ਵਾਹਣ ਨਰਮ ਹੈ ਤੇ ਇਹਦੇ ਝੋਨਾ ਦੇਖ ਲਓ ਕਿਵੇਂ ਖੜਾ ਹੈ। ਤੇ ਇੱਧਰ ਵੇਖ ਲਓ, ਆਈਂ ਆ ਵੀ ਸੇਮ ਤਾਂ ਨਾ ਕਿਸੇ ਦੁਸ਼ਮਣ ਦੇ ਵੀ ਨਾ ਆਵੇ, ਬੰਦੇ ਨੂੰ ਬਹੁਤ ਪਿੱਛੇ ਕਰ ਦਿੰਦੀ ਹੈ, ਬਹੁਤ ਜ਼ਿਆਦਾ, ਜਿੰਨਾ ਵੀ ਕਹਿ ਦਈਏ। ਮੈਨੂੰ ਹਜੇ ਵੀ ਯਾਦ ਆ ਉਹ ਜ਼ਮੀਨ ਦਾ ਰੇਟ ਲੱਖ ਰੁਪਏ ਕਿੱਲਾ ਰਹਿ ਗਿਆ ਸੀਗਾ ਤੇ ਜਿਹੜਾ ਨੇ ਮਤਲਬ ਜਿਵੇਂ ਵੇਚਤੀ ਵੀ ਕਿਤੇ ਹੋਰ ਲੈ ਲਾਂਗੇ ਤੇ ਉਦੋਂ ਮੈਨੂੰ ਲੱਗਦਾ ਮਹੀਨੇ ਵਿੱਚ ਰੇਟ ਲੱਖ ਤੋਂ ਸੱਤ ਅੱਠ ਲੱਖ 'ਤੇ ਵੱਜਿਆ, ਜਿਹਨੇ ਹੁਣ ਅੱਠ ਕਿੱਲਿਆਂ ਵੱਟੇ ਕਿੱਲਾ ਬਣਦਾ ਸੀਗਾ, ਵੇਖ ਲਓ ਤੁਸੀਂ। ਤੇ ਬੰਦਾ ਕੀ ਕਰੇ, ਜ਼ਿਮੀਂਦਾਰ ਨਾਲ ਤਾਂ ਓਡੀ ਭੈੜੀ ਹੋਈ ਗੱਲਾਂ ਹੀ ਛੱਡ ਦਿਓ, ਨਾ ਤਾਂ ਬੰਦਾ ਦਿਹਾੜੀ ਕਰਨ ਜੋਗਾ ਹੂੰ। ਜਿਹੜਾ ਹੁਣ ਚਾਲੀ ਕਿੱਲਿਆਂ ਦਾ ਮਾਲਕ ਹੈ, ਉਹਦੀ ਜੇ ਜ਼ਮੀਨ 'ਚ ਸੇਮ ਆਉਂਦੀ ਹੈ, ਉਹ ਬੰਦਾ ਕੀ ਕਰੂਗਾ? ਚਾਲੀ ਕਿੱਲੇ ਵੀ ਵੱਧ ਆ, ਚੱਲ ਦਸ ਕਿੱਲੇ ਲਾ ਲਓ, ਵੀਹ ਲਾ ਲਓ, ਉਹਦੀ ਜ਼ਮੀਨ ਸਾਰੀ ਸੇਮ 'ਚ ਆ ਗਈ, ਉਹਦੇ ਖਾਣ ਨੂੰ ਕੋਈ ਕਣਕ ਹੁੰਦੀ ਨਹੀਂ, ਹੁਣ ਦਿਹਾੜੀ ਤਾਂ ਕਰਨ ਜੋਗਾ ਨਹੀਂ ਵਿਚਾਰਾ ਹੂੰ, ਕਿਉਂਕਿ ਉਹਨੂੰ ਆਦਤ ਨਹੀਂ ਹੁੰਦੀ। ਬਾਕੀ ਵੀ ਹਾਲਾਤ ਜਦੋਂ ਬੰਦੇ ਦੇ ਮਾੜੇ ਹੋਣ ਨਾ ਤਾਂ ਫਿਰ ਵੀ ਸਭ ਕੁਛ ਕਰਨਾ ਹੀ ਪੈਂਦਾ। ਬੜੇ ਮਾੜੇ ਟਾਈਮ ਸੀ ਉਦੋਂ। ਚਲੋ ਵਾਹਿਗੁਰੂ ਨੇ ਹੌਲੀ ਹੌਲੀ ਸੁਧਾਰ ਕਰਿਆ ਹੈਗਾ, ਪਰਮਾਤਮਾ ਸਭ ਨੂੰ ਵਧੀਆ ਰੋਟੀ ਦੇਵੇ, ਸਾਰੇ ਹੱਸਦੇ ਵਸਦੇ ਰਹਿਣ, ਪਰ ਸੇਮ ਕਿਸੇ ਦੁਸ਼ਮਣ ਦੇ ਵੀ ਨਾ ਆਵੇ। ਜੇ ਤੇ ਆਉਂਦੀ ਆ ਨਾ ਉਹਨੂੰ ਸਾਡੇ ਪਿੰਡਾਂ ਨੂੰ ਪੁੱਛ ਕੇ ਵੇਖੋ, ਬਥੇਰੇ ਘਰ ਤਬਾਹ ਕਰੇ ਆ ਬਥੇਰੇ। ਲਓ ਵੀ ਆਪਾਂ ਪਹੁੰਚ ਗਏ ਅੱਡੇ ਤੇ, ਸਿਲੰਡਰ ਵਾਲੀ ਗੱਡੀ ਆ ਗਈ, ਉਧਰ ਬਾਬਾ ਵੀ ਚੱਕ ਲਿਆ ਕੁਰਸੀ ਆਪਦੀ। ਮੌਸਮ ਦਾ ਆਨੰਦ ਲਊਗਾ ਅੱਜ। ਵਾਹ, ਅੱਜ ਵਾਹਵਾ ਦਿਨਾਂ ਬਾਅਦ ਅੱਡੇ ਤੇ ਆਏ ਆ। ਚਾਚਾ ਚੌਧਰੀ।
ਹੋਰ ਗੁਰਦੇਵ ਜੀ?
ਚਮਕੀਲਾ ਵਧੀਆ ਹੀ ਬਣਦਾ।
ਸਬਜ਼ੀ ਕਾਹਦੀ ਕਾਹਦੀ ਹੈ?
ਸਬਜ਼ੀ ਆਪਣੇ ਕੋਲੇ ਫਲੀ ਆ ਤੇ ਭਿੰਡੀ ਆ, ਤੋਰੀ ਆ, ਕੱਦੂ ਆ।
ਆਹ ਸਹੂਲਤ ਵੀ ਸਾਡੇ ਪਿੰਡ ਹੈਗੀ ਹੈ।
ਬੱਜੀ ਲੈ ਲਾ, ਕਿੱਧਰ ਗਿਆ ਜਵਾਕ?
ਇਹ ਚਮਕੀ ਜਿਹੇ ਕਿਵੇਂ ਜਾਂਦੀਆਂ ਉੱਤੇ? ਮਾਰਿਆ ਕਿਸੇ ਦੇ ਓਏ ਹੈ ਤੇਲ ਤੂਲ ਮਾਰਿਆ ਉੱਤੇ, ਚਮਕੀ ਜਿਹੇ ਜਾਂਦੀਆਂ। ਮੈਂ ਕਿਹਾ। ਹੋਰ ਫਿਰ ਕਿਵੇਂ ਐ?
ਓਕੇ ਦੀ ਰਿਪੋਰਟ। ਬਸ ਠੀਕ ਹੈ।
ਸੁਣਾ ਗੱਲਬਾਤ ਕੋਈ।
ਕੀ ਸੁਣਾਈਏ?
ਸੁਣਾ ਦੇ ਕੁਛ ਯਾਰ।
ਕੀ ਸੁਣਾਈਏ?
ਗਾਣੇ ਸੁਣਾ ਦੇ ਕੋਈ।
ਗਾਣੇ ਚੱਕਦਾ।
ਚੱਕ ਦੇ।
ਸੱਸ ਪੁੱਤ ਤੇਰਾ ਹੈਡ ਡਾਊਨ ਗਾਸ ਤੋਂ, ਚੰਗਾ ਭਲਾ ਹੱਸਦਾ ਸੀ ਫੋਨ ਗਾਸ ਤੋਂ, ਨਾਲੇ ਦਰਵਾਜ਼ੇ ਵਿੱਚ ਬੋਲ ਚੱਕੀ ਖੜਿਆ ਮੈਂ ਚੰਗੀ ਤਰ੍ਹਾਂ ਜਾਂਦਾ ਏ ਕੌਣ ਗਾਸ ਤੋਂ। ਕੁਝ ਇੱਥੇ ਚਾਂਦੀ ਚਮਕਾਉਣਾ ਚਾਹੁੰਦੇ ਨੇ, ਕੁਝ ਤੈਨੂੰ ਫੜ ਥੱਲੇ ਲਾਉਣਾ ਚਾਹੁੰਦੇ ਨੇ, ਕੁਝ ਕਿੰਨੇ ਆਏ ਇੱਥੇ ਭੁੱਖੇ ਫੇਮ ਦੇ ਨਾਮ ਲੈ ਕੇ ਤੇਰਾ ਅੱਗੇ ਆਉਣਾ ਚਾਹੁੰਦੇ ਨੇ। ਮੁਸੀਬਤ ਤਾਂ ਮਰਦਾਂ ਤੇ ਪੈਂਦੀ ਰਹਿੰਦੀ ਐ, ਦਬੀ ਨਾ ਤੂੰ ਦੁਨੀਆ ਸਵਾਦ ਲੈਂਦੀ ਐ। ਨਾਲੇ ਜਿਹੜੇ ਰਸਤੇ ਤੇ ਤੂੰ ਤੁਰਿਆ ਇੱਥੇ ਬਦਨਾਮੀ ਆਈ ਰੇਟ ਮਿਲੂਗੀ, ਨਿੱਤ ਕੰਟਰੋਵਰਸੀ ਕਰੇਟ ਮਿਲੂਗੀ, ਧਰਮਾਂ ਦੇ ਨਾਮ ਤੇ ਡਿਬੇਟ ਮਿਲੂਗੀ। ਸੱਚ ਮਿਲੇਗਾ ਤਾਂ ਮਿਲੂ ਦੋ ਸੌ ਪਚਾਨਵੇਂ, ਜੇ ਕਰੇਗਾ ਤਰੱਕੀ ਪੁੱਤ ਹੇਟ ਮਿਲੂਗੀ।
ਪੂਰਾ ਫੈਨ sidhumoosewala ਦਾ?
ਕੀ?
ਹੈ ਥਾਪੀ ਮਾਰ ਕੇ ਦਿਖਾ ਫਿਰ sidhumoosewala ਨੂੰ। ਇੱਥੇ ਤੂੰ ਹੀ ਮਾਰ ਦੇ ਪੂਰੇ ਆ ਯਾਰ। ਕਿੰਨਵੀਂ ਕਲਾਸ ਚ ਆ?
ਛੇਵੀਂ ਚ।
ਤੂੰ ਸੱਤਵੀਂ ਚ ਹੈ? ਇਹਦੇ ਨਾਲ ਵੱਡਾ ਤੂੰ ਲੱਗਦਾ ਛੋਟਾ ਯਾਰ। ਤੇ ਤੁਹਾਡੇ ਵਾਲਾ ਛੋਟਾ ਕਿੰਨਵੀਂ ਚ ਹੈ?
ਉਹ ਪ੍ਰੀ ਨਰਸਰੀ।
ਹੈ?
Pre nursery.
Pre nursery. ਚਲੋ ਹੋਰ ਵਧੀਆ। ਕੀ ਖਾਣਾ ਆਇਆ ਸੀ?
ਕੋਈ ਨਹੀਂ, ਉਹ ਆਇਆ ਸੀ ਮੈਂ ਤਾਂ ਡੈਡੀ ਕੋਲ।
ਅੱਛਾ, ਮੀਂਹ ਦੀ ਵੇਟ ਕਰ ਰਹੇ?
ਹਾਂ, ਮੀਂਹ ਦੀ ਤਾਂ ਵੇਟ ਵਾਲੀ।
ਨਾ ਆਏਗਾ ਫਿਰ ਜੇ ਆ ਗਿਆ?
ਪੂਰੀ ਐ ਖੱਪ ਵਾਂਗੇ।
ਪੱਕੀ ਗੱਲ ਹੈ?
ਹਾਂ।
ਤੇ ਕੱਲ ਨੂੰ ਹਰ ਛੁੱਟੀ ਹੈ ਕਿ ਲੱਗਣਾ ਸਕੂਲ ਯਾਰ?
ਕੱਲ ਨੂੰ ਲੱਗੂਗਾ ਦਸ ਵਜੇ ਸਕੂਲ।
ਨਾਲੇ ਤੇ ਕੱਲ ਨੂੰ ਰੱਖੜੀ ਛੁੱਟੀ ਨਹੀਂ?
ਨਹੀਂ, ਦਸ ਵਜੇ ਲੱਗੂਗਾ।
ਤੂੰ ਕਿੰਨੇ ਵਜੇ ਲੱਗਦਾ ਹੁੰਦਾ?
ਹੁਣ ਸਾਢੇ ਅੱਠ ਵਜੇ।
ਅੱਛਾ, ਦੋ ਘੰਟੇ ਲੇਟ ਲੱਗੂਗਾ।
ਪਰ ਅਸੀਂ ਜਾਂਦੇ।
ਤੇ ਛੁੱਟੀ ਕਿੰਨੇ ਵਜੇ ਹੋਊਗੀ?
ਛੁੱਟੀ ਦੋ ਵਜੇ।
ਹਾਂ।
ਦੋ ਵਜੇ।
ਤੇ ਜਾਂਦਾ ਕਦ ਨਹੀਂ ਪਤਾ ਕਿਉਂ?
ਸਰਾਂ ਨੇ ਕਿਹਾ ਜਿਹੜੇ ਆਣਾ ਆ ਜਾਓ, ਜਿਹਨੇ ਨਹੀਂ ਆਣਾ ਨਾ ਆਓ।
ਅੱਛਾ, ਰੱਖੜੀ ਬਣਾਇਓ ਜਾ ਕੇ ਉੱਥੇ ਸਾਰਿਆਂ ਤੋਂ।
ਸਹੀ ਗੱਲ ਆ।
ਕਿ ਰੱਖੜੀ ਨਹੀਂ ਬਣਾਉਣੀ?
ਰੱਖੜੀ ਬਣਾਉਣੀ।
ਬਣਾ ਲਈ ਯਾਰ।
ਘਰੇ ਬਣਾਵਾਂਗੇ, ਬਣਵਾਵਾਂਗੇ ਯਾਰ ਭੈਣਾਂ ਤੋਂ।
ਅੱਛਾ ਚੱਲ ਭਾਈ ਕੋਈ ਨਹੀਂ। ਹੋਰ ਬਾਏ ਕਰਦੇ ਫਿਰ ਸਾਰਿਆਂ ਨੂੰ।
ਠੀਕ ਆ।
ਓਕੇ ਦੋਸਤੋ, ਬਾਏ ਬਾਏ, ਕੱਲ ਨੂੰ ਮਿਲਦੇ ਆਂ ਕਹਦੇ।
ਦੋਸਤੋ ਬਾਏ ਬਾਏ, ਕੱਲ ਨੂੰ ਮਿਲਾਂਗੇ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਓਕੇ ਦੋਸਤੋ, ਮਿਲਦੇ ਆਂ ਕੱਲ ਨੂੰ।